ਅੱਲੈਕੁਮ ਅਲੈਕੁਮ ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ ਅੱਜ ਦੀ ਕਥਾ ਬਾਬਾ ਕਬੀਰ ਦੇ ਬਾਰੇ ਹੈ ਬਾਬਾ ਕਬੀਰ ਉਹ ਨੇ ਜਨਾ ਆ ਦੇ ਗੁਰੂ ਗ੍ਰੰਥ ਸਾਹਿਬ ਵਿੱਚ ਬਾਣੀ ਵੀ ਸ਼ਾਮਲ ਹੈ ਇਹ ਬਨਾਰਸ ਦੇ ਰਹਿਣ ਵਾਲੇ ਸੀਗੇ ਜਦੋਂ ਉੱਥੋਂ ਦੇ ਲੋਕਾਂ ਨੇ ਬਹੁਤ ਤੰਗ ਕੀਤਾ ਤੇ ਇਹਨਾਂ ਨੇ ਹਿਜਰਤ ਕਰਕੇ ਮਗਰਹਲ ਚਲੇ ਗਏ ਸੰਤ ਸਿੰਘ ਮਸਕੀਨ ਜੀ ਇਸ ਦੇ ਬਾਰੇ ਕਥਾ ਦੇ ਵਿੱਚ ਬਿਆਨ ਕਰ ਰਹੇ ਨੇ ਸੋ ਚੱਲ ਕੇ ਕਥਾ ਸੁਣਨੇ ਆ ਫਿਰ ਕਰਨੇ ਆ ਉਸ ਤੇ ਵਿਚਾਰ ਗੋੰ ਸਮੋਰ ਕਹਿੰਦੇ ਨੇ ਮਨੁੱਖ ਦੇ ਬਹੁਤ ਨੇੜੇ ਐ ਸੋਚਦੇ ਨੇ ਮੈਂ ਇਹ ਤੇ ਨਹੀਂ ਕਹਿੰਦਾ ਸਾਰੇ ਮੋਰ ਸੋਚਦੇ ਨੇ ਸਾਰੇ ਹੰਸ ਸੋਚਦੇ ਨੇ ਸਾਰੇ ਘੋੜੇ ਜਾਂ ਹਾਥੀ ਸੋਚਦੇ ਨੇ ਸਾਰੇ ਤੇ ਮਨੁੱਖ ਵੀ ਨਹੀਂ ਸੋਚਦੇ ਸਾਰੇ ਹਾਥੀ ਕੀ ਸੋਚਣਗੇ ਪਰ ਹਾਥੀ ਮਨੁੱਖ ਦੇ ਨੇੜੇ ਐ ਇਹਨਾਂ ਦੇ ਵਿੱਚ ਕੁਝ ਐਸੇ ਹੁੰਦੇ ਨੇ ਜੋ ਬੰਦੇ ਦੀ ਤਰ੍ਹਾਂ ਸੋਚਦੇ ਨੇ ਸ਼ਰੀਰ ਪਸ਼ੂ ਦਾ ਹੈ ਦਿਮਾਗ ਮਨੁੱਖ ਦਾ ਹੈ ਦੁੱਖ ਸੁੱਖ ਜ਼ਿਆਦਾ ਮਹਿਸੂਸ ਕਰਦੇ ਨੇ ਆਪਣਾ ਅੰਤ ਜ਼ਿਆਦਾ ਮਹਿਸੂਸ ਕਰਦੇ ਨੇ ਮੋਮਮਤਾ ਜ਼ਿਆਦਾ ਹੁੰਦੀ ਹੈ ਸੋਚ ਸਮਝ ਜ਼ਿਆਦਾ ਹੁੰਦੀ ਹੈ ਸਾਰਾ ਬੋਧ ਜਗਤ ਹਾਥੀ ਦੀ ਪੂਜਾ ਕਰਦਾ ਜਿਵੇਂ Hindu ਗਊ ਦੀ ਪੂਜਾ ਕਰਦੇ ਨੇ ਪੂਜਾ ਕਰਨ ਤੋਂ ਮੁਰਾਦ ਇੰਨੀ ਸੀ ਕਿ ਕੋਈ ਮਾਰੇ ਨਾ ਕਿਉਂਕਿ ਮਨੁੱਖ ਦੇ ਨੇੜੇ ਹੈ ਇਹ ਸੋਚ ਦੀ ਹੈ ਸਮਝ ਦੀ ਹੈ ਹੰਸ ਨੂੰ ਕੋਈ ਮਾਰੇ ਨਾ ਮੋਰ ਨੂੰ ਕੋਈ ਮਾਰੇ ਨਾ ਜਿਹੜੇ ਜਿਹੜੇ ਜਾਨਵਰ ਮਨੁੱਖ ਦੇ ਨੇੜੇ ਨੇ ਉਹਨਾਂ ਦੀਆਂ ਮੂਰਤੀਆਂ ਮੰਦਰਾਂ ਦੇ ਵਿੱਚ ਰੱਖੀਆਂ ਗਈਆਂ ਜਾਂ ਉਹਨਾਂ ਨੂੰ ਜ਼ਿੰਦਾ ਰੱਖਿਆ ਗਿਆ ਮੰਦਰਾਂ ਦੇ ਵਿੱਚ ਸਿਰਫ ਇਹ ਦਸਣ ਵਾਸਤੇ ਨੇੜੇ ਨੇ ਮਨੁੱਖ ਦੇ ਨੇੜੇ ਨੇ ਔਰ ਬੜੀ ਨੇੜਤਾ ਇੱਥੇ ਪ੍ਰਗਟ ਪਈ ਹੁੰਦੀ ਹੈ ਹਾਥੀ ਕਬੀਰ ਨੂੰ ਮੱਥਾ ਭਟੇਕਦਾ ਹੈ ਕੁੰਚਰ ਪੋਟ ਲੈ ਲੈ ਨਮਸਕਾਰੇ 부ਝੀ ਕਾਜੀ ਨੇ ਅੰਧਿਆਰੇ ਪਰ ਜਿਸ ਕਾਜੀ ਨੇ ਫਤਵਾ ਲਾਇਆ ਹੈ ਸਜ਼ਾਏ ਮੌਤ ਉਹਨੂੰ ਤੇ ਸਮਝ ਨਹੀਂ ਆਈ ਹਾਥੀ ਨੂੰ ਸਮਝ ਆ ਗਈ ਜਦ ਬਾਰ ਬਾਰ ਹਾਥੀ ਦੇ ਅੱਗੋਂ ਸੁਟਿਆ ਗਿਆ ਤੇ ਬਾਰ ਬਾਰ ਹਾਥੀ ਨੇ ਸਜਦਾ ਕੀਤਾ ਤਾਂ ਸਿਕੰਦਰ ਲੋਧੀ ਨੇ ਆਖੇ ਨੂੰ ਗੰਗਾ 'ਚ ਹੀ ਸੁਟ ਦੋ ਗੰਗਾ ਦੇ ਤੱਟ ਦੇ ਤੇ ਸਭ ਕੁਝ ਹੋ ਰਿਹਾ ਸੀ ਕਿ ਉਹ ਉੱਥੇ ਹੀ ਸੁਟ ਦਿਓ ਭੜ ਤੇ ਆਈ ਹੋਈ ਸੀ ਗੰਗਾ ਬਾੜ ਤੇ ਆਈ ਹੋਈ ਸੀ ਗੰਗਾ ਵੀ ਸੁਟ ਦੋ ਬਨੇ ਹੋਇਆ ਤੇ ਸੀ ਆਪੇ ਟੜਪ ਟੜਪ ਕੇ ਮਰ ਜਾਏਗਾ ਗਹਿਰੇ ਪਾਣੀ ਚ ਸੁੱਟ ਦਿੱਤਾ ਗਜ਼ਬ ਦੀ ਗੱਲ ਮੀਲ 2 ਮੀਲ ਅੱਗੋਂ ਜਾ ਕੇ ਕਿਨਾਰੇ ਤੇ ਲੱਗ ਗਿਆ ਲਹਿਰਾਂ ਨੇ ਜ਼ੰਜੀਰਾਂ ਹੀ ਤੋੜ ਦਿੱਤੀਆਂ ਖੋਲ ਦਿੱਤੀਆਂ ਕਬੀਰ ਨੂੰ ਕਹਿਣਾ ਪਿਆ ਗੰਗਾ ਕੀ ਲਹਿਰ ਮੇਰੀ ਟੁੱਟੀ ਜ਼ੰਜੀਰ ਮਿਰਗਛਾਲਾ ਪਰ ਬੈਠੇ ਕਬੀਰ ਇਹਨੂੰ ਇੱਕ ਉਰਦੂ ਦਾ ਸ਼ਾਇਰ ਇੰਜ ਕਹਿੰਦਾ ਹੈ ਸਹਾਰਾ ਨਾ ਦੇਤੀ ਅਗਰ ਮੌਜੇ ਤੂਫਾਨ ਡੁਬੋ ਹੀ ਦਿਆਥਾ ਹਮੇ ਨਾ ਖੁਦਾ ਨੇ ਇਥੇ ਲਹਿਰਾਂ ਨੇ ਮੈਨੂੰ ਕਿਨਾਰੇ ਤੇ ਲਾ ਦਿੱਤਾ ਮਲਾ ਨੇ ਤੇ ਡੋਬ ਕੇ ਹੀ ਰੱਖ ਦਿੱਤਾ ਸੀ ਸਹਾਰਾ ਨਾ ਦੇਤੀ ਅਗਰ ਮੌਜੇ ਤੂਫਾਨ ਡੁਬੋ ਹੀ ਦਿਆਥਾ ਹਮੇ ਨਾ ਖੁਦਾ ਨੇ ਇਥੇ ਲਹਿਰਾਂ ਨੇ ਮੈਨੂੰ ਕਿਨਾਰੇ ਤੇ ਲਾ ਦਿੱਤਾ ਤੋਂ ਮੈਂ ਅਰਜ਼ ਕਰਾਂ ਧਰਮ ਦੇ ਨਾਂ ਤੇ ਇਤਨਾ ਵੱਡਾ ਪਾਪ ਇੱਕ ਭਗਤ ਨੂੰ ਇਸ ਢੰਗ ਨਾਲ ਜ਼ੋਬਕੋਬ ਕੀਤਾ ਗਿਆ ਜਦ ਬਿਰਧ ਹੋ ਗਿਆ ਨਾ ਕਵੀਲ ਤੰਗ ਆ ਕੇ ਉਸ ਨੇ ਬਨਾਰਸ ਛੋੜੀ ਅਖੇ ਰੋਜ਼ ਰੋਜ਼ੇ ਝਗੜਾ ਨਹੀਂ ਆਉਂਦਾ ਕਿਉਂਕਿ ਰੋਜ਼ ਰੋਜ਼ ਕੋਈ ਨਾ ਕੋਈ ਇਲਜ਼ਾਮ ਰੋਜ਼ ਰੋਜ਼ ਕੋਈ ਨਾ ਕੋਈ ਇਲਜ਼ਾਮ ਰੋਜ਼ ਰੋਜ਼ ਕੋਈ ਨਾ ਕੋਈ ਫਿਤਨਾ ਖੜਾ ਹੋ ਜਾਂਦਾ ਸੀ ਕਾਰਨ ਆਮ ਸਮਾਜ ਸੱਚ ਸਹਿਨ ਨਹੀਂ ਕਰ ਸਕਦਾ ਇੱਕ ਭਗਤ ਸਤਵਾਦੀ ਸੱਚ ਨੂੰ ਛੁਪਾ ਨਹੀਂ ਸਕਦਾ ਬਸ ਇੰਨੀ ਗੱਲ ਹੈ ਤਲ ਮਿਲਨੇ ਬੈਠਦਾ ਇੱਕ ਸਚਾਈ ਨੂੰ ਛੁਪਾ ਨਹੀਂ ਸਕਦਾ ਇੱਕ ਸਚਾਈ ਨੂੰ ਪ੍ਰਗਟ ਨਹੀਂ ਕਰ ਸਕਦਾ ਬਿਰਧ ਹੋ ਗਏ ਤੋ ਕਬੀਰ ਨੇ ਆਪਣੇ ਪਰਿਵਾਰ ਦੇ ਵਿੱਚ ਫੈਸਲਾ ਕੀਤਾ ਹੁਣ ਮੈਂ ਬਹੁਤ ਬਿਰਧ ਹੋ ਗਿਆ ਇਹ ਰੋਜ਼ ਰੋਜ਼ ਦੇ ਝਗੜੇ ਝੰਡਤ ਮੈਥੋਂ ਹੁੰਦੇ ਨਹੀਂ ਨਿਕਲੀਏ ਬਨਾਰਸ ਛੋੜੀਏ ਬੈਲ ਗੱਡੀ ਤੇ ਸਮਾਨ ਰੱਖਿਆ ਥੋੜਾ ਬਹੁਤ ਤੇ ਚੱਲ ਪਏ ਕਿੱਥੇ ਮਗਰ ਲਖਨਊ ਤੋਂ ਕੋਈ 150 ਮੀਲ ਦੀ ਦੂਰੀ ਤੇ ਹੈ ਮਗਰ ਗੋਰਖਪੁਰ ਦੇ ਕੋਲ ਇਹਦੇ ਬਾਰੇ ਬ੍ਰਾਹਮਣ ਇਹ ਕਹਿੰਦੇ ਨੇ ਜਿਹੜਾ ਇੱਥੇ ਮਰੇਗਾ ਖੋਤੇ ਦੀ ਜੁਨ ਵਿੱਚ ਜਾਏਗਾ ਮਗਰ ਕਿ ਜਿਸ ਦਿਨ ਬਨਾਰਸ ਛੋੜ ਕੇ ਕਬੀਰ ਜਾਣ ਲਗੇ ਕਹਿੰਦੇ ਨੇ ਈਰ ਖਾਲੂਆਂ ਨੇ ਦੀਪਮਾਲਾ ਕੀਤੀ ਸੀ ਚਲੋ ਨਿਕਲਿਆ ਇੱਕ ਕਾਫਰ ਨਿਕਲਿਆ ਇੱਕ ਮਨਮੁਖ ਨਿਕਲਿਆ ਖੁਸ਼ੀ ਜਿਤਾਈ ਕੁਛਕ ਨੇ ਪੁੱਛ ਵੀ ਲਿਆ ਭਗਤ ਜੀ ਕਿਥੇ ਜਾ ਰਹੇ ਹੋ ਆਖਰ ਕਿਥੇ ਰੋਗੇ ਕਬੀਰ ਕਹਿੰਦੇ ਕਿ ਮਗਹਰ ਦੇਚ ਜਾ ਰਹੇ ਆ ਮਗਹਰ ਰਵਾਂਗੇ ਤੋ ਪਤਾ ਹੈ ਹੁਣ ਤਾਰਕਿਕ ਕੀ ਕਹਿੰਦੇ ਨੇ ਕਾਸੀ ਮਗਰ ਸਮਬਿਚਾਰੇ ਹੋਛੀ ਭਗਤ ਕੈਸੇ ਉਤਰਸ ਪਾਰੀ ਇਹ ਹੋਛਾ ਭਗਤ ਹੈ ਸਾਰਿਆਂ ਨੂੰ ਮੌਕਾ ਮਿਲ ਗਿਆ ਭਈ ਅਸੀਂ ਕਹਿੰਦੇ ਸੀ ਨਾ ਹੋਛਾ ਹੈ ਮੂੜ ਹੈ ਸਾਬਤ ਹੋ ਗਿਆ ਮਗਰ ਜਾ ਰਿਹਾ ਹੈ ਜਿਹਦੇ ਬਾਰੇ ਇਹ ਫੈਸਲਾ ਹੈ ਕਿ ਉਥੇ ਜਿਹੜਾ ਮਰੇਗਾ ਖੋਤੇ ਦੀ ਜੋਨੇ ਜਾਏ ਇਹ ਉਥੇ ਜਾ ਰਿਹਾ ਹੈ ਹੋਛਾ ਭਗਤ ਹੈ ਇਹਦਾ ਹੋਛਾਪਨ ਜ਼ਾਹਿਰ ਹੋ ਗਿਆ ਪਰ ਕਬੀਰ ਉਥੇ ਵੀ ਜਾਂਦਿਆਂ ਜਾਂਦਿਆਂ ਬੋਲਦੇ ਨੇ ਕਹਿਤ ਕਬੀਰ ਸੁਨੋਰੀ ਲੋਈ ਬਰਮ ਨਾ ਭੋਲੋ ਕੋਈ ਕਿਆ ਕਾਸੀ ਕਿਆ ਉਖਰ ਮਗਰ ਰਾਮ ਰਿਦੇਜੋ ਹੋਈ ਫਿਰ ਉਹਦੇ ਚ ਰਾਮ ਆਉਣਾ ਚਾਹੀਦਾ ਕਿਆ ਬਨਾਰਸ ਤੇ ਕਿਆ ਮਗਰ ਸਭ ਇੱਕੋ ਨੇ ਸਭ ਇੱਕੋ ਨੇ ਫਿਰ ਉਹਦੇ ਚ ਰਾਮ ਹੋਣਾ ਚਾਹੀਦਾ ਹਿਰਦੇ ਚ ਪ੍ਰਭੂ ਹੋਣਾ ਚਾਹੀਦਾ ਹੈ ਮੈਂ ਜਿਸ ਦਿਨ ਮਗਰ ਦੇ ਚ ਭਗਤ ਕਬੀਰ ਜੀ ਦਾ ਇਹ ਅਸਥਾਨ ਦੇਖਣ ਗਿਆ ਸੀ ਸਮਾਦ ਬਣੀ ਹੋਈ ਹੈ ਹੈਰਾਨ ਹੋਇਆ ਇੱਕ ਪਾਸੇ ਬ੍ਰਾਹਮਣ ਬੈਠਾ ਸੀ ਇੱਕ ਪਾਸੇ ਮਜ਼ਹੌਰ ਬੈਠਾ ਸੀ ਮੁਸਲਮਾਨ ਫਿਰ ਬ੍ਰਾਹਮਣ ਨੇ ਮੈਨੂੰ ਕਿਹਾ ਸਰਦਾਰ ਜੀ ਇਹ ਭਗਤ ਕਬੀਰ ਜੀ ਦੀ ਸਮਾਦ ਹੈ ਆਪ ਇਹਾ ਮਾਥਾ ਟੇਕਿਓ ਉਧਰ ਮਜੌਰ ਆਵਾਜ਼ ਮਾਰੇ ਮੈਂ ਕਿ ਹੱਦ ਹੋ ਗਈ ਫਾਥੋਂ ਤੰਗ ਆ ਕੇ ਤੇ ਇਸਨੇ ਬਨਾਰਸ ਛੋੜੀ ਸੀ ਤੁਸੀਂ ਇੱਥੇ ਵੀ ਖੇੜਾ ਨਹੀਂ ਛੜਿਆ ਇਸ ਦਾ ਇਹ ਕਿ ਫਾਥੋਂ ਤੰਗ ਆ ਕੇ ਨਿਕਲਿਆ ਸੀ ਤੁਸੀਂ ਇੱਥੇ ਵੀ ਖੇੜਾ ਨਹੀਂ ਛੜਿਆ ਮੈਂ ਕਿ ਪੜੇ ਨੇ ਇਹਦੇ ਬੋਲ ਉਹ ਤੇ ਕਹਿੰਦਾ ਹਮਰਾ ਝਗੜਾ ਰਹਾ ਨਾ ਕਹੋ ਪੰਡਤ ਮੌਲਾ ਛਾੜੇ ਦੋ ਪੰਡਤ ਮੋਲਾ ਜੋ ਲਿਖ ਦਿਆ ਛਾੜ ਚਲੇ ਹਮ ਕਿਛੋ ਨਾ ਦਿਆ ਮੈਂ ਦੋਵੇਂ ਛੋੜ ਦਿੱਤੇ ਨੇ ਜਦ ਇਹਨੇ ਤੁਹਾਨੂੰ ਦੋਹਾਂ ਨੂੰ ਛੋੜਿਆ ਤੇ ਤੁਸੀਂ ਦੋਵੇਂ ਕਿਉਂ ਚੰਬੜੇ ਹੋਇਆ ਇਹਨੂੰ ਕਿਉਂ ਚੰਬੜੇ ਹੋਇਆ ਇਹ ਤਾਂ ਥੋ-ਥੋ ਤੰਗ ਆ ਕੇ ਇੱਥੇ ਆਇਆ ਸੀ ਮਾਘਰ ਦੇਚ ਅਜ ਵੀ ਕੋਈ 1.5 ਹਜ਼ਾਰ ਤੋਂ ਜ਼ਿਆਦਾ ਦੀ ਆਬਾਦੀ ਨਹੀਂ ਹੈ ਇਹ ਵੀ ਮੈਂ ਅਰਜ਼ ਕਰਾਂ ਪੈ ਹੈ ਔਰ 1.5 ਹਜ਼ਾਰ ਜਿਹੜੀ ਆਬਾਦੀ ਹੈ ਉਹ ਵੀ ਹਿੰਦੂਆਂ ਦੀ ਨਹੀਂ ਹੈ ਕਿਉਂ ਹਿੰਦੂ ਮੰਦਿਰ ਜਿਹੜਾ ਇੱਥੇ ਮਰੇਗਾ ਮਗਰ ਜੋ ਹੈ ਨਰਕ ਦੇ ਜਾਏਗਾ ਖੋਤੇ ਦੀ ਜੋਨੇ ਜਾਏਗਾ ਹਿੰਦੂ ਤੇ ਵੱਸਦੇ ਹੀ ਨੇ ਇਹ ਧਾਰਨਾ ਹੈ ਤੇ ਉਹਨਾਂ ਦੋਹਾਂ ਨੂੰ ਮੈਨੂੰ ਕਹਿਣਾ ਪਿਆ ਭਾਵੇਂ ਦੋਹਾਂ ਦੇ ਨਿਗਾਹ ਚੋਂ ਦੋ ਮੈਂ ਬੁਰਾਈ ਬਣ ਗਿਆ ਮੈਂ ਕਿਾ ਥੋ ਥੋ ਤੰਗ ਆ ਕੇ ਇਸਨੇ ਬਨਾਰਸ ਛੋੜੀ ਸੀ ਵਿਚਾਰਾ ਤੰਗ ਆ ਕੇ ਇੱਥੇ ਆਇਆ ਸੀ ਵੀ ਚਲੋ ਇੱਥੇ ਮੈਨੂੰ ਕੋਈ ਤੰਗ ਨਹੀਂ ਕਰੇਗਾ ਬਿਰਦਾਵਸਤਾ ਉਸਨੇ ਇੱਥੇ ਹੀ ਬਤੀਤ ਕੀਤੀ ਪਰ ਤੁਸੀਂ ਇੱਥੇ ਵੀ ਆਣ ਬੈਠੇ ਇੱਥੇ ਵੀ ਇਸ ਨੂੰ ਚੈਨ ਨਾਲ ਸਮਾਦੀਚ ਨਹੀਂ ਰਹਿਣ ਦਿੱਤਾ ਅਜੇ ਤੱਕ ਮੈਨੂੰ ਇਹ ਬੋਲ ਯਾਦ ਨੇ ਔਰ ਦੋਵੇਂ ਗੂਰ ਗੂਰ ਕੇ ਮੈਨੂੰ ਦੇਖਣੇ ਕਿਥੋਂ ਆਇਆ ਹੈ ਇਹ ਕਿਹੋ ਜਿਹਾਂ ਦਾ ਬੰਦਾ ਇੱਥੇ ਆਇਆ ਹੈ ਖੈਰ ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ ਧਰਮ ਦੇ ਮੁਖੀ ਅਕਸਰ ਅਧਾਰਮਕ ਲੋਗ ਤੇ ਧਰਮ ਦੇ ਨਾਂ ਤੇ ਬੜੇ ਵੱਡੇ ਵੱਡੇ ਪਾਪ ਧਰਮ ਦੇ ਨਾਂ ਤੇ ਅਵਤਾਰਾਂ ਨੂੰ ਸ਼ਹੀਦ ਕੀਤਾ ਗਿਆ ਸੋਲੀ ਤੇ ਚੜਾਇਆ ਗਿਆ ਕਿਸੇ ਨੂੰ ਧਰਮ ਦੇ ਨਾਂ ਤੇ ਬਦਰ ਦੀ ਲੜਾਈ ਵਿੱਚ ਮੁਹੰਮਦ ਸਾਹਿਬ ਦੇ ਅਗਲੇ ਦੋ ਦੰਦ ਟੁੱਟ ਗਏ ਸਨ ਪੱਥਰ ਲੱਗਿਆ ਬਹੁਤ ਵੱਡਾ ਜਵਾਨ ਉਮਰ ਹੋਵੇ ਤੇ ਇੱਕ ਪੱਥਰ ਔਰ ਦੰਦਾਂ ਤੇ ਲੱਗੇ ਔਰ ਅਗਲੇ ਜਿਹੜੇ ਦੋ ਵੱਡੇ ਦੰਦ ਨੇ ਇਹ ਟੁੱਟ ਗਏ ਤੁ ਤਸਿਹੋਤ ਅੰਦਾਜ਼ਾ ਲਗਾਓ ਕਿਤਨੇ ਜ਼ੋਰ ਨਾਲ ਸੱਟ ਲੱਗੀ ਹੋਵੇਗੀ ਕਿ ਜਵਾਨ ਸਰੀਰ ਦੇ ਅਗਲੇ ਦੋ ਦੰਦ ਟੁੱਟ ਗਏ ਕਦੀ ਚੈਨ ਨਾਲ ਬੈਠਣ ਨਹੀਂ ਦਿੱਤਾ ਲੋਗਾਂ ਨੇ ਗੁਰੂ ਨਾਨਕ ਨੂੰ ਭੂਤਨਾ ਬੇਤਾਲਾਖ ਹੈ ਬਾਬਰ ਨੇ ਜੇਲ੍ਹ ਦੇ ਵਿੱਚ ਵੀ ਪਾ ਦਿੱਤਾ ਗੁਰੂ ਅਰਜਨ ਦੇਵ ਜੀ ਤਤੀ ਤਵੀ ਤੇ ਬੈਠੇ ਨੇ 6ਵੇਂ ਪਾਦਸ਼ਾ ਗਵਾਲੀਅਰ ਦੇ ਕਿਲੇ ਦੇ ਵਿੱਚ ਬੰਦ ਨੇ 10ਵੇਂ ਦੀ ਸਾਰੀ ਜ਼ਿੰਦਗੀ ਠੋਕਰਾਂ ਚ ਲੰਗੇ 9ਵੇਂ ਚਾਂਦਨੀ ਚੌਂਕ ਦੇ ਸ਼ਹੀਦ ਹੋ ਰਹੇ ਨੇ ਮਾਸੂਮ ਲਾੜਲੇ ਗੁਰੂ ਗੋਬਿੰਦ ਸਿੰਘ ਜੀ ਦੀਆਂ ਦੀਵਾਰਾਂ 'ਚ ਖੜੇ ਨੇ ਦੋ ਮੈਦਾਨੇ ਜੰਗੇ ਸ਼ਹੀਦ ਹੋਏ ਨੇ ਹੈਰਾਨਗੀ ਹੈ ਸੁਕਰਾਟ ਨੂੰ ਇਥੇੰਦੇ ਵਿੱਚ ਜ਼ਹਿਰ ਦਾ ਪਿਆਲਾ ਦੇ ਕੇ ਮਾਰਿਆ ਔਰ ਇਹ ਸਾਰੇ ਫੈਸਲੇ ਧਰਮ ਦੇ ਨਾਂ ਤੇ ਹੋਏ ਸੁਕਰਾਟ ਜੈਸੇ ਸੰਤ ਨੂੰ ਦਾਰਸ਼ਨਿਕ ਮਹਾਨ ਅਜ਼ੀਮ ਮਨੁਕਨੋ ਸਜ਼ਾਏ ਮੌਤ ਜ਼ਹਿਰ ਦਾ ਪਿਆਲਾ ਜਦ ਇਸ ਨੂੰ ਦੇਣ ਲੱਗੇ ਸਜ਼ਾਏ ਮੌਤ ਤੇ ਮਨਸਫ ਕਹਿੰਦਾ ਸੁਕਰਾਟ ਤੇਰੇ ਤੇ ਮੈਨੂੰ ਦਇਆ ਆਉਂਦੀ ਹੈ ਤਰਸ ਆਉਂਦਾ ਕੀ ਕਰਾਂ ਕਾਨੂੰਨ ਹੈ ਮੈਂ ਤੈਨੂੰ ਸਜ਼ਾ ਸੁਣਾਈ ਹੈ ਤੇ ਬਣਿਆ ਹੋਇਆ ਕਾਨੂੰਨ ਦੇ ਮੁਤਾਬਕ ਸਜ਼ਾਏ ਮੌਤ ਮਨਸਫ ਦੇ ਸਾਹਮਣੇ ਦੇਣੀ ਸੀ ਖੜਾ ਸੀ ਉਹਦੇ ਸਾਹਮਣੇ ਜ਼ਹਿਰ ਦਾ ਪਿਆਲਾ ਪਿਲਾਣਾ ਸੀ ਜ਼ਹਿਰ ਪਿਸ ਕੇ ਤਿਆਰ ਹੋ ਗਈ ਪਿਆਲਾ ਤਿਆਰ ਹੋਇਆ ਤੇ ਸੁਕਰਾਤ ਨੂੰ ਕਿਹਾ ਗਿਆ ਪਕੜ ਪੀ ਹੱਥ ਵਿੱਚ ਪਿਆਲਾ ਹੈ ਤੇ ਮਨਸਫ ਕਹਿੰਦਾ ਦੇਖ ਸੁਕਰਾਤ ਮੈਂ ਅਜੇ ਵੀ ਤੈਨੂੰ ਛੋੜ ਸਕਦਾ ਇੱਕ ਸ਼ਰਤ ਹੈ ਸੁਕਰਾਤ ਕਹਿੰਦੇ ਨੇ ਉਹ ਕਿ ਤੂੰ ਇਹ ਥਣ ਛੋੜ ਦੇ ਚਲਾ ਜਾ ਇਸ ਮੁਲਕ ਨੂੰ ਛੋੜ ਦੇ ਮੈਂ ਇਸ ਚੰਗ ਨਾਲ ਤੇਰੀ ਜਾਨ ਬਚਾ ਸਕਦਾ ਤੂੰ ਚਲਾ ਜਾ ਸੁ크ਰਾਤ ਕਹਿੰਦਾ ਇਹ ਮੈਂ ਨਹੀਂ ਕਰ ਸਕਦਾ ਕਿਉਂ ਤੇਰੀ ਜਾਨ ਵੱਜ ਜਾਏਗੀ ਸੁ크ਰਾਤ ਕਹਿੰਦਾ ਮੇਰੀ ਜਾਨ ਨਹੀਂ ਬਚੇਗੀ ਕਿਉਂਕਿ ਦੂਜੇ ਵੀ ਜਿੱਥੇ ਜਾਵਾਂਗੇ ਤੁਹਾਡੇ ਵਰਗੇ ਹੀ ਲੋਕ ਨੇ ਉੱਥੇ ਵੀ ਉੱਥੇ ਵੀ ਤੁਹਾਡੇ ਵਰਗੇ ਨੇ ਇੱਥੇ ਜੋ ਮੈਂ ਬੋਲਦਾ ਰਿਆਂ ਕਿ ਮੈਨੂੰ ਸਜ਼ਾਏ ਮੌਤ ਤੇ ਮੈਂ ਬੋਲਣ ਤੋਂ ਤੇ ਬਾਜ਼ ਆਣਾ ਨਹੀਂ ਇਹੀ ਬੋਲਾਂਗਾ ਤੇ ਉੱਥੇ ਫੁੱਲਾਂ ਦੀ ਵਰਸ਼ਾ ਨਹੀਂ ਕਰਨਗੇ ਉੱਥੇ ਵੀ ਤੁਹਾਡੇ ਜੈਸੇ ਹੀ ਬੰਦੇ ਨੇ ਉੱਥੇ ਵੀ ਤੁਹਾਡੇ ਜੈਸੇ ਮਨੁੱਖ ਨੇ ਛੋਟ ਕੀਤੀ ਬੜੀ ਭਾਰੀ ਮਨਸਫਤ ਹੈ ਉੱਥੇ ਵੀ ਤੁਹਾਡੇ ਜੈਸੇ ਬੰਦੇ ਨੇ ਇਸ ਤਰ੍ਹਾਂ ਦੇ ਮਹਾਨ ਮਨੁੱਖ ਧਰਮ ਦੇ ਨਾਂ ਤੇ ਮਾਰੇ ਗਏ ਬੋਧ ਭਿਖਸ਼ੂ ਲੱਖਾਂ ਦੀ ਤਾਦਾਦ ਵਿੱਚ ਕਤਲ ਹੋਇਆ ਹੈ ਕਿਦਰੇ ਧਰਮ ਦੇ ਨਾਂ ਤੇ ਮੰਦਿਰ ਨੂੰ ਜਲਾਇਆ ਜਾਂਦਾ ਹੈ ਗिराਇਆ ਜਾਂਦਾ ਹੈ ਕਿਦਰੇ ਮਸਜਿਦ ਗਰਾਈ ਜਾਂਦੀ ਹੈ ਧਰਮ ਦੇ ਨਾਂ ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਪਾਪ ਕਰੇ ਪਰਮਾਰਥ ਕੇ ਵਸ ਤੇ ਪਾਪਨ ਤੇ ਪਨ ਪਾਪ ਲੱਜਾਂ ਇੱਕ ਦਫਾ ਤੇ ਪਾਪਾਂ ਨੂੰ ਵੀ ਕੰਬੜੀ ਛਿੜ ਜਾਂਦੀ ਹੈ ਵੀ ਤੂੰ ਧਰਮ ਦੇ ਨਾਂ ਤੇ ਮੈਨੂੰ ਵਰਤ ਰਿਹਾ ਖੁਦਾ ਦੇ ਨਾਂ ਤੇ ਪ੍ਰਭੂ ਦੇ ਨਾਂ ਤੇ ਮੈਨੂੰ ਵਰਤ ਰਿਹਾ ਪਾਪ ਕਰ ਰਹੇ ਹੈ ਪਾਪਾ ਨੂੰ ਵੀ ਕੰਬੜੀ ਛੜ ਜਾਂਦੀ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਮਨੁੱਖ ਨੇ ਧਰਮ ਦੇ ਨਾਂ ਤੇ ਬਹੁਤ ਵੱਡੇ ਵੱਡੇ ਪਾਪ ਕੀਤੇ ਨੇ ਔਰ ਬਹੁਤ ਵੱਡੇ ਵੱਡੇ ਪਾਪ ਹੋ ਸਕਦੇ ਨੇ ਚੰਦਨ ਦੀ ਬਾੜ ਲਾ ਦਿੱਤੀ ਜਾਏ ਤੇ ਭਾਵੇਂ ਕਿਤਨੇ ਕਿਕਰਨੇ ਛੁਪੇ ਰਹਿ ਜਾਂਦੇ ਨੇ ਸੋਨੇ ਦਾ ਬਕਸਾ ਬਣਾ ਦਿੱਤਾ ਜਾਏ ਭਾਵੇਂ ਜਿੰਨੇ ਪੱਥਰ ਨੇ ਸਾਰੇ ਹੀ ਛੁਪੇ ਰਹਿ ਜਾਂਦੇ ਨੇ ਧਰਮ ਦਾ ਨਾਂ ਲੈ ਲਓ ਸਾਰੇ ਹੀ ਗੁਨਾਹ ਸਾਰੇ ਹੀ ਪਾਪ ਪੁੰਨ ਬਣ ਜਾਂਦੇ ਨੇ ਧਰਮ ਦੇ ਨਾਂ ਤੇ ਕਤਲ ਔ ਗਾਰਤ ਧਰਮ ਦੇ ਨਾਂ ਤੇ ਨਫ਼ਰਤ ਧਰਮ ਦੇ ਨਾਂ ਤੇ ਵਿਤਕਰਿਆ ਤੋਂ ਮੈਂ ਅਰਜ਼ ਕਰਾਂ ਕਾਨੂੰਨ ਨਾਲ ਤੇ ਸਮਾਜ ਦੇ ਨਿਯਮ ਨਾਲ ਥੋੜੇ ਜਿਹਾਂ ਅਪਰਾਧ ਕਾਬੂ ਚਾਉਂਦੇ ਨੇ ਪਾਪ ਕਾਬੂ ਚ ਨਹੀਂ ਆਉਂਦਾ ਨਹੀਂ ਆਉਂਦਾ ਪਾਪ ਫਿਰ ਕਿਸ ਤਰ੍ਹਾਂ ਮਿਟਣ ਭਿੰਦੇ ਨੇ ਇਹ ਜਿਹੜੀ ਪੌੜੀ ਹੈ ਧਨ ਗੁਰ ਨਾਨਕ ਦੇਵ ਜੀ ਮਹਾਰਾਜ ਦੀ ਇਸ ਤੋਂ ਪਹਿਲੀ ਪੌੜੀ ਭਰੀਏ ਮਤ ਪਾਪਾਂ ਕੇ ਸੰਗ ਉਹ دھو ਪੇ ਨਾ ਵੇਖੇ ਰੰਗ ਪਰ ਇੱਕ ਸੋਚਣੀ ਸੀ ਭਾਰਤ ਦੇ ਚ ਕਿ ਮਾਗੇ ਤੇ ਪ੍ਰਿਆਗ ਰਾਜ ਦਾ ਇਸ਼ਨਾਨ ਕਰੋ ਪਾਪ ਧੁੱਲ ਜਾਂਦੇ ਨੇ ਸੂर्य ਗ੍ਰਹਿਣ ਚੰਦਰ ਗ੍ਰਹਿਣ ਦੇ ਕੁਰੂ ਖੇਤਰ ਦੇ ਸਰੋਵਰ ਦੇ ਚ ਇਸ਼ਨਾਨ ਕਰੋ ਪਾਪ ਧੁੱਲ ਜਾਂਦੇ ਨੇ ਮਿਟ ਜਾਂਦੇ ਨੇ ਕੁੰਭੀ ਤੇ ਹਰਦੁਆਰ ਤੇ ਇਸ਼ਨਾਨ ਕਰ ਲੋ ਜਾਂ 우ਜੈਨ 나सिक ਦੇ ਚ ਇਸ਼ਨਾਨ ਕਰ ਲੋ ਗੋਦਾਵਰੀ ਚ ਪਾਪ ਦੁੱਲ ਜਾਂਦੇ ਨੇ। ਔਰ ਕੁੰਭ ਤੇ ਇਸ਼ਨਾਨ ਕਰ ਲੋ ਤੇ ਸਾਰੇ ਹੀ ਪਾਪ ਦੁੱਲ ਜਾਂਦੇ ਨੇ। ਕੋਈ ਜਨਮਾਂ ਦੇ ਪਾਪ ਦੁੱਲ ਜਾਂਦੇ ਨੇ। ਇਹ ਧਾਰਨਾ ਹੈ ਇਹ ਮਨੋਤ। ਇਸ ਤੇ ਸੰਬੰਧ ਵਿੱਚ ਮਹਾਰਾਜ ਕਹਿੰਦੇ ਨੇ ਇਸ ਬੁਲੇਖੇ ਚ ਨਾ ਰਹਿ ਜਾਣਾ। ਜਗਤ ਦੇ ਚ ਕੋਈ ਐਸਾ ਤੀਰਥ ਨਹੀਂ। ਤੇ ਕਿਸੇ ਤੀਰਤ ਦੇ ਪਾਣੀ ਵਿੱਚ ਇਹ ਸਮਰਥਾ ਨਹੀਂ ਕਿ ਕਿਸੇ ਦੇ ਪਾਪ ধੋ ਦੇਵੇ। ਜਲ ਦੇ ਚੇ ਤੌਫੀਕ ਨਹੀਂ ਹੈ। ਪਾਣੀ ਵਿੱਚ ਠੀਕੇ ਤਾਂਸੀਰ ਚੰਗੀ ਆ ਸਕਦੀ ਹੈ। ਉਹਦੀ ਫਿਤਰਤ ਥੋੜੀ ਜਿਹੀ ਬਦਲ ਸਕਦੀ ਹੈ। ਲੇਕਿਨ ਆਖ ਲਈਏ ਕਿ ਗੁਨਾਹ دھو ਦੇਗਾ। ਮਹਾਰਾਜ ਨਹੀਂ ਮੰਨਦੇ। तीर्थਾਂ ਦੀ ਕੋਈ ਅਹਿਮੀਅਤ ਨਹੀਂ ਸਹਿਬ ਕਹਿੰਦੇ ਨੇ ਹੈ ਤੋਣੇ ਤੇ ਪਾਪ ਨਾ ਤੇ ਪਾਪ ਤੇ ਅੰਦਰ ਨੇ ਤੋ ਫਿਰ ਉਹ ਤੀਰਥ ਵੀ ਅੰਦਰ ਹੈ ਬਾਹਰ ਨਹੀਂ ਹੈ ਬਾਹਰ ਨਹੀਂ ਹੈ ਅਪਰਾਧ ਬਾਹਰ ਆਉਂਦੇ ਨੇ ਉਹ ਕਾਨੂੰਨ ਤੇ ਸਮਾਜ ਦੇ ਨਿਯਮ ਨਾਲ ਕਾਬੂ ਆਉਣਗੇ ਪਾਪ ਤੇ ਅੰਦਰ ਹੁੰਦੇ ਨੇ ਪਾਪ ਬਾਹਰ ਨਹੀਂ ਆਉਂਦੇ ਪਾਪ ਬੁਰਾ ਸੋਚਣਾ ਪਾਪ ਹੈ ਬੁਰੀ ਚਿਤਵ ਨਹੀਂ ਪਾਪ ਹੈ ਬੁਰੀਆਂ ਯਾਦਾਂ ਪਾਪ ਨੇ ਕਿਤੇ ਅੰਦਰ ਆਉਂਦੇ ਨੇ ਤੇ ਜਦ ਪਾਪ ਅੰਦਰ ਨੇ ਤਾਂ ਬਾਹਰ ਦੇ ਪਾਣੀ ਨਾਲ ਕਿਸ ਤਰ੍ਹਾਂ ਧੋਲਣਗੇ ਕਿ ਕੋਈ ਅੰਦਰ ਦੇ ਤੀਰਥ ਨਾਲ ਧੋਲਣਗੇ ਤਾਂ ਅੰਤਰੀਵ ਤੀਰਥ ਕਿਹੜਾ ਹੈ ਧੰਨ ਗੁਰੂ ਨਾਨਕ ਦੇਵ ਜੀ ਨੇ ਜੋ ਇਸ ਦਾ ਜ਼ਿਕਰ ਕੀਤਾ ਹੈ ਖੁਲਾਸਾ ਤੇ ਮੈਂ ਕੱਲ ਕਰਾਂਗਾ ਥੋੜੇ ਜਿਹਾ ਅਖਰੀ ਅਰਥ ਆਪ ਸਰਵਨ ਕਰੋ ਹਾਂਜੀ ਤੀਰਥ ਤਪ ਦਇਆ ਦਤ ਦਾਨ ਤੀਰਥਾਂ ਤੇ ਜਾ ਕੇ ਇਸ਼ਨਾਨ ਕਰਨਾ ਥੋੜਾ ਜਿਹਾ ਦਾਨ ਦੇ ਦੇਣਾ ਉੱਥੇ ਬੈਠ ਕੇ ਮਾੜਾ ਮੋਟਾ ਤਪ ਕਰ ਲੈਣਾ ਹਾਂ ਜੇ ਕੋ ਪਾਵੇ ਤਿਲ ਕਾ ਮਾਣ ਇਸ ਤੋਂ ਅਗਰ ਕੁਝ ਪ੍ਰਾਪਤ ਹੋਣਾ ਹੈ ਤੇ ਇੱਕ ਤਿਲ ਜਿਤਨਾ ਮਾਣ ਬਈ ਤੀਰਥ ਨਾ ਕੇ ਆਇਆ ਹੈ ਇਹ ਤੀਰਥ ਹੋ ਕੇ ਆਇਆ ਹੈ ਇਹ ਫਲਾਣੇ ਤੀਰਥ ਹੋ ਕੇ ਆਇਆ ਔਰ ਬੜੀ ਭੀੜ ਆਉਂਦੀ ਹੈ ਤੀਰਥਾਂ ਤੇ ਕਬੀਰ ਕਹਿੰਦੇ ਨਾਵਨ ਕੋ ਤੀਰਥ ਘਨੇ ਮਨ ਬਹੁ ਰਾਰੇ ਪੂਜਨ ਕੋ ਬਉਦੇਵ ਪੂਜਨ ਵਾਸਤੇ ਇੱਕ ਦੇਵਤਾ 33 ਕਰੋੜ ਨੇ ਤੇ ਨਾਨਣ ਵਾਸਤੇ ਇੱਕ ਤੀਰਥ ਹੈ ਬਥੇਰੇ ਨੇ ਨਾਵਣ ਕੋ ਤੀ ਰਥ ਘਰੇ ਮਨ ਬਉਰਾਰੇ ਪੂਜਨ ਕੋ ਬਉਦੇਵ ਕਹੋ ਕਬੀਰ ਛੂਟਨੈ ਮਨ ਬਉਰਾਰੇ ਛੂਟਨ ਹਰ ਕੀ ਸੇਵ ਇਸ ਤਰੀਕੇ ਨਾਲ ਤੂੰ ਨਹੀਂ ਛੁੱਟ ਸਕਦਾ ਭਟਕਲੇ ਜਿਤਨਾ ਤੀਰਥਾਂ ਤੇ ਭਟਕਣਾ ਹੈ तीरथ है और उस अंतरीव तीरथ ਦਾ ਗੁਰੂ ਨਾਨਕ ਨੇ ਬਹੁਤ ਸਾਰੇ ਸ਼ਬਦਾਂ ਜ਼ਿਕਰ ਕੀਤਾ ਹੈ ਇੱਕ ਥਾਂ ਤੇ ਸਾਖ ਕਹਿਣਨ ਤੀਰਥ ਨਾਮਣ ਜਾਓ ਜ਼ਰੂਰ ਜਾਓ ਤੀਰਥ ਤੇ ਇਸ਼ਨਾਨ ਕਰਨ ਵਾਸਤੇ ਜਾਓ ਜ਼ਰੂਰ ਜਾਓ ਤੀਰਥ ਨਾਮਣ ਜਾਓ ਤੀਰਥ ਨਾਮ ਹੈ ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ ਗੁਰ ਗਿਆਨ ਸਾਚਾ ਥਾਨ ਤੀਰਥ ਦਸ ਪੁਰਬ ਸਦਾ ਦਸਾਹਰਾ 10 ਪੁਰਬ ਸਦਾ ਦਾ ਸਹਾਰਾ ਦਸਾਂ ਪਾਪਾਂ ਨੂੰ ਹਰਨ ਵਾਲਾ ਕਹਿੰਦੇ ਨੇ ਮਾਗੀ ਦਾ ਇਸ਼ਨਾਨ ਕਰੀਏ ਕ੍ਰੁਕਸ਼ੇਤਰ ਤੇ ਚੰਦਰ ਗ੍ਰਹਿਣ ਸੂर्य ਗ੍ਰਹਿਣ ਦੇ ਚਸ਼ਨਾਣ ਕਰੀਏ ਕੁੰਭ ਦਾ ਇਸ਼ਨਾਨ ਕਰੀਏ ਕੁੰਭੀ ਦਾ ਇਸ਼ਨਾਨ ਕਰੀਏ 10 ਪਾਪ ਮਿਟ ਜਾਂਦੇ ਨੇ ਮੈਂ ਫਿਰ ਦੁਹਰਾ ਦਿਆਂ 10 ਪਾਪ ਚਾਰ ਪਾਪ ਜ਼ਬਾਨ ਦੇ ਤਿੰਨ ਪਾਪ ਮਨ ਦੇ ਤਿੰਨ ਪਾਪ ਤਨ ਦੇ धुल जाते अज तक जबान ने जो पाप किए हैं मिथिया बोलीए है, फिका बोलीए कौड़ा बोलीए व्यर्थ बोलीए अज तक तन ने जितने पाप किते ने अपराध किए ने किसी की जान खोईए किसी का माल खोया किसी की इज्जत लुटीए अज तक मन ने जितना बुरा सोच है किसी की जान बारे किसी के धन बारे किसी की इज्जत बारे दस पाप ने ਅਰੇ ਬਾਰ-ਬਾਰ ਰਿਪੀਟ ਹੁੰਦੇ ਨੇ ਹਜ਼ਾਰਾਂ ਹੋ ਜਾਂਦੇ ਨੇ ਤੇ ਕਹਿੰਦੇ ਨੇ ਚੰਦਰ ਗ੍ਰਹਿਣ ਤੇ ਸੂਰੀਏ ਗ੍ਰਹਿਣ ਤੇ ਮਾਗੇ ਤੇ ਇਸ਼ਨਾਨ ਕੀਤਾ ਜਾਏ ਇਨ੍ਹਾਂ ਵਿਸ਼ੇਸ਼ ਤੀਰਥਾਂ ਤੇ ਦਸ ਪੁਰਬ ਸਦਾ ਦਸਾਹਰਾ ਉਹਨਾਂ ਦਸਾਂ ਪੁਰਵਾਂ ਤੇ ਇਸ਼ਨਾਨ ਕੀਤਾ ਜਾਏ ਦਸ ਪਾਪ ਹਰਨ ਹੋ ਜਾਂਦੇ ਨੇ ਮਿਟ ਜਾਂਦੇ ਨੇ ਖਤਮ ਹੋ ਜਾਂਦੇ ਨੇ ਸਾਹਿਬ ਗੁਰੂ ਨਾਨਕ ਕਹਿੰਦੇ ਨਹੀਂ ਆਉਂਦੇ ਨਹੀਂ ਆਉਂਦੇ ਤੀਰਥਾਂ ਤੇ ਇਸ਼ਨਾਨ ਕਰਦੇ ਆ ਲੋਕੀ ਝੂਠ ਬੋਲੀ ਜਾਂਦੇ ਹੁੰਦੇ ਨੇ ਵਿਅਰਥ ਬੋਲੀ ਜਾਂਦੇ ਹੁੰਦੇ ਨੇ ਕੌੜਾ ਬੋਲੀ ਜਾਂਦੇ ਹੁੰਦੇ ਨੇ ਸਾਰਾ ਅਨਰਥ ਕਰੀ ਜਾਂਦੇ ਹੁੰਦੇ ਨੇ ਤੀਰਥਾਂ ਤੇ ਵੀ ਚੋਰੀ ਜਾਂਦੀ ਹੈ ਤੀਰਥਾਂ ਤੇ ਵੀ ਹੱਥਿਆ ਹੋ ਜਾਂਦੀ ਹੈ ਤੀਰਥਾਂ ਤੇ ਬੜੇ ਬੜੇ ਅਨਰਥ ਹੋ ਜਾਂਦੇ ਨੇ ਇਹ ਵੀ ਮਹਿਰਜ ਕਰਦੇ ਆ ਦਸ ਪੁਰਬ ਸਦਾ ਦਾ ਸਾਹਰਾ ਵਾਸਤਵਿਕ ਫਿਰ ਤੀਰਥ ਕਿਹੜਾ ਹੈ ਜੋ ਇਹਨਾਂ ਦਸਾਂ ਪਾਪਾਂ ਦਾ ਹਰਨ ਕਰ ਦਿੰਦਾ ਹੈ ਮਿਟਾਉਂਦੇ ਲਾਏ ਤੀਰਥ ਨਾਮਣ ਜਾਓ ਤੀਰਥ ਨਾਮ ਹੈ ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ ਉਸੇ ਦਾ ਮੇਰੇ ਪਾਤਸ਼ਾਹ ਜ਼ਿਕਰ ਕਰਦੇ ਨੇ ਇਹ ਜੋ ਤੀਰਥਾਂ ਤੇ ਪੁਰਵਾ ਤੇ ਇਸ਼ਨਾਨ ਕਰਨਾ ਹੈ ਔਰ ਉੱਥੇ ਜਾ ਕੇ ਥੋੜਾ ਬਹੁਤ ਦਾਨ ਦੇਣਾ ਹੈ ਇਸ ਤੋਂ ਅਗਰ ਕੁਝ ਪ੍ਰਾਪਤ ਹੁੰਦਿਆ ਤਾਂ ਤਿਲ ਜਿਤਨਾ ਮਾਨ ਲੋਕੀ ਕਹਿੰਦੇ ਨੇ ਤੀਰਥਾਂ ਤੇ ਹੋ ਕੇ ਆਇਆ ਹੈ ਇਸ਼ਨਾਨ ਕਰਕੇ ਆਇਆ ਕਿਦੇ ਰਾਸਤੇ ਤੇ ਚੱਲਣਾ ਨੇਕੀ ਦਾ ਪ੍ਰਚਾਰ ਕਰਨਾ ਲੋਕਾਂ ਨੂੰ ਨੇਕੀ ਵੱਲ ਲੈ ਕੇ ਆਉਣਾ ਸਭ ਤੋਂ ਔਖਾ ਕੰਮ ਹੈ ਇਸ ਦੁਨੀਆ ਵਿੱਚ ਜਿਹੜਾ ਬਾਜ਼ਾਹਰ ਬਹੁਤ ਆਸਾਨ ਨਜ਼ਰ ਆਉਂਦਾ ਹੈ ਨਾ ਸਭ ਤੋਂ ਔਖਾ ਕੰਮ ਹੈ ਕਿਉਂਕਿ ਜਿਨ੍ਹਾਂ ਦੇ ਮਨ ਪਾਪੀ ਹੁੰਦੇ ਐ ਜਿਹੜੇ ਪਾਪ ਕਰਦੇ ਐ ਜਦੋਂ ਉਹਨਾਂ ਨੂੰ ਤੁਸੀਂ ਅੱਲਾ ਰਸੂਲ ਦਾ ਗੁਰੂ ਦਾ ਜਿਹੜਾ ਮਕਸਦ ਹੈ ਜਾਂ ਜਿਹੜਾ ਕਲਾਮ ਹੈ ਜਾਂ ਜਿਹੜਾ ਉਹਨਾਂ ਦੀਆਂ ਕਈਆਂ ਗੱਲਾਂ ਐ ਉਹ ਦੱਸਦੇ ਹੀ ਐ ਉਹਨਾਂ ਦੇ ਫਰਮਾਨ ਦੱਸਦੇ ਇਹ ਤੇ ਉਹ ਜ਼ਾਹਰੀ ਗੱਲ ਉਹਨਾਂ ਦੀ ਜ਼ਿੰਦਗੀ ਨਾਲ ਮੈਚ ਨਹੀਂ ਕਰਦੀਆਂ ਇਸ ਵਾਸਤੇ ਉਹ ਤੁਹਾਨੂੰ ਬਹੁਤ ਬੁਰਾ ਜਾਣਦੇ ਆ ਔਰ ਤੁਹਾਡ ਨਾਲ ਸਲੂਕ ਵੀ ਬਹੁਤ ਬੁਰਾ ਕਰਦੇ ਹੈਗੇ ਇਵਨ ਕਿ ਤੁਹਾਡੀ ਜਾਨ ਦੇ ਦੁਸ਼ਮਣ ਹੋ ਜਾਂਦੀ ਹੈਗੀ ਇਸ ਚੀਜ਼ ਦੀ ਵੀ ਪਰਵਾਹ ਨਹੀਂ ਕਰਦੇ ਇਸੇ ਤਰ੍ਹਾਂ ਬਾਬਾ ਕਬੀਰ ਜੀ ਦੇ ਨਾਲ ਵੀ ਹੋਇਆ ਕਿ ਉਹ ਬਨਾਰਸ ਵਿੱਚ ਸੀਗੇ ਜਦੋਂ ਤੇ ਲੋਕਾਂ ਨੇ ਇਹਨਾਂ ਉਹਨਾਂ ਨੂੰ ਤੰਗ ਕਰ ਦਿੱਤਾ ਕਿ ਉਹਨਾਂ ਨੂੰ ਉੱਥੇ ਮਜਬੂਰਨ ਹਿਜਰਤ ਕਰਨੀ ਪਈ ਔਰ ਹਿਜਰਤ ਕਰਕੇ ਉਹ ਮਗਰ ਚਲੇ ਗਏ ਮਗਰ ਜਿਹੜਾ ਕਿ ਐਸਾ ਸ਼ਹਿਰ ਸੀ ਜਿਸ ਨੂੰ ਕਿ ਕੈਲ ਉਹ ਕਮ ਅਕਲਾ ਦਾ ਸ਼ਹਿਰ ਕਿਹਾ ਜਾਂਦਾ ਸੀ ਕਿਹਾ ਜਾਂਦਾ ਸੀ ਕਿ ਅਗਰ ਇਹ ਕਿਹਾ ਜਾਏ ਕਿ ਉੱਥੇ ਸਾਰੇ ਖੋਤੇ ਵਸਦੇ ਆ ਜਾਂ ਬੰਦਾ ਖੋਤਾ ਉੱਥੇ ਰਹਿੰਦਾ ਹੈ ਤੇ ਗਲਤ ਨਹੀਂ ਹੋਏਗਾ ਤੇ ਫਿਰ ਉਹਨਾਂ ਨੂੰ ਹਿਜਰਤ ਕਰਕੇ ਉਸ ਮਗਰ ਸ਼ਹਿਰ 'ਚ ਜਾਣਾ ਪਿਆ ਤੁਸੀਂ ਦੇਖ ਲਵੋ ਕਿਸੇ ਵੀ ਮਜ਼ਹਬ ਦਾ ਤੁਸੀਂ ਇਤਿਹਾਸ ਦੇਖੋ ਜਿੰਨੇ ਵੀ ਨਬੀ پیغمبر ਗੁਰੂ ਸੰਤ ਪ੍ਰਚਾਰਕ ਨੇ ਜਿਹੜਾ ਨੇ ਦੀਨ ਦਾ ਪ੍ਰਚਾਰ ਕੀਤਾ ਉਹਨਾਂ ਨੂੰ ਬਹੁਤ ਹੀ ਮੁਸ਼ਕਲਾਂ ਪੇਸ਼ ਆਈਆਂ ਜਿਸ ਤਰ੍ਹਾਂ ਗਸੰਤ ਸਿੰਘ ਮਸਕੀਨ ਜੀ ਨੇ ਵੀ ਆਪ ਸੱਲ੍ਹਾ ਵਾਲੇ ਵਸੱਲਮ ਦਾ ਜ਼ਿਕਰ ਕੀਤਾ ਕਿ ਜਦੋਂ ਉਹਨਾਂ ਨੇ ਵੀ ਤਬਲੀਗ ਦਾ ਕੰਮ ਸ਼ੁਰੂ ਕੀਤਾ ਤੇ ਲੋਕਾਂ ਨੇ ਉਹਨਾਂ ਦੇ ਨਾਲ ਬਹੁਤ ਬੁਰਾ ਸਲੂਕ ਕੀਤਾ ਇਵਨ ਕੇ ਤਾਇਫ ਵਾਲਿਆਂ ਨੇ ਇੰਨੇ ਜ਼ਿਆਦਾ ਪੱਥਰ ਮਾਰੇ ਸੀ ਕਿ ਉਹਨਾਂ ਦੀਆਂ ਜੁੱਤੀਆਂ ਜਿਹੜੀਆਂ ਸੀ ਖੂਨ ਨਾਲ ਭਰ ਜਰੀਆਂ ਸੀਗੀਆਂ ਫਿਰ ਜੰਗੇ ਉਹਦ ਦੇ ਵਿੱਚ ਉਹਨਾਂ ਦੇ ਸਾਹਮਣੇ ਵਾਲੇ ਦੰਦਾਨੇ ਮੁਬਾਰਕ ਸ਼ਹੀਦ ਹੋ ਗਏ ਸੀਗੇ ਇਹ आलम ਸੀਗਾ ਅੱਲਾ ਦੇ ਰਸੂਲ ਦਾ ਅੱਲਾ ਦੇ ਆਖਰੀ ਨਬੀ ਦਾ ਕਿ ਉਹ ਤਬਲੀਗ ਦਾ ਜਦੋਂ ਕੰਮ ਸ਼ੁਰੂ ਕੀਤਾ ਤੇ ਲੋਕ ਉਹਨਾਂ ਦੀ ਜਾਨ ਦੇ ਦੁਸ਼ਮਣ ਬਣ ਗਏ ਸੀਗੇ ਔਰ ਉਹਨਾਂ ਨੇ ਵੀ ਫਿਰ ਮੱਕੇ ਤੋਂ ਹਿਜਰਤ ਕਰਕੇ ਮਦੀਨੇ ਜਾਣਾ ਪਿਆ ਹਰ ਜਗ੍ਹਾ ਹੀ ਹੈ ਤੁਸੀਂ ਅੱਜ ਵੀ ਅੱਜ ਦੇ ਦੌਰ ਵਿੱਚ ਵੀ ਤੁਸੀਂ ਨੇਕੀ ਦਾ ਪ੍ਰਚਾਰ ਕਰਕੇ ਦੇਖ ਲਓ ਸੱਚੀਆਂ ਗੱਲਾਂ ਕਰਕੇ ਦੇਖ ਲਓ ਤੇ ਲੋਕ ਤੁਹਾਡੇ ਜਾਨੀ ਦੁਸ਼ਮਣ ਹੋ ਜਾਣਗੇ ਤੁਹਾਡੇ ਆਪਣੇ ਜਿਹੜੇ ਕਿ ਤੁਹਾਨੂੰ ਲੱਗਦਾ ਬਹੁਤ ਕਰੀਬ ਹੈ ਉਹ ਤੁਹਾਨੂੰ ਨਾ ਪਸੰਦ ਕਰਨ ਲੱਗ ਪੈਣਗੇ ਮਨ ਜਿਹੜਾ ਨਾ ਇਸੇ ਲਈ ਤੇ ਕਿਹਾ ਹੈ ਉਹਨਾਂ ਨੇ ਕਿ ਪਾਪ ਇਹ ਨਹੀਂ ਕਿ ਤੁਸੀਂ ਕੋਈ ਗੁਨਾਹ ਹੀ ਕਰੋ ਜਿਹੜਾ ਨਜ਼ਰ ਆਵੇ ਉਹੀ ਪਾਪ ਹੈ ਗਲਤ ਸੋਚ ਵੀ ਪਾਪ ਹੈ ਗਲਤ ਵਿਚਾਰਾਂ ਦਾ ਆਉਣਾ ਵੀ ਪਾਪ ਹੈ ਕਿਉਂਕਿ ਇਹ ਇੱਕ ਬੁਨਿਆਦ ਹੁੰਦੀ ਹੈ ਇਹ ਅਗਰ ਇਹ ਗਲਤ ਸੋਚ ਗਲਤ ਵਿਚਾਰ ਨਾ ਹੋਣ ਤੁਹਾਡੇ ਦਿਮਾਗ ਵਿੱਚ ਤੁਸੀਂ ਪਾਪਲ ਕਦੇ ਵੀ ਨਾ ਜਾਵੋ ਇਹ ਤੁਹਾਨੂੰ ਬੁਰਾਈਆਂ ਲੈ ਕੇ ਜਾਣ ਦੀ ਇੱਕ ਪਹਿਲੀ ਬੁਨਿਆਦ ਹੈ ਜਿਹੜੀ ਤੁਹਾਡੇ ਜ਼ਿਹਨ ਵਿੱਚ ਜਦੋਂ ਬਣਨਾ ਸ਼ੁਰੂ ਹੁੰਦੀ ਹੈ ਤੇ ਫਿਰ ਤੁਸੀਂ ਅਮਲਾਂ ਵੀ ਕਰਕੇ ਦਿਖਾ ਦਿੰਦੇ ਏ अल्लाह सू सारू अपनी रहमत नीचे रखे और सू ने नेकीफीक दे अच्छी गल करने की तोफीक दे और नेकी फैलाने की तोफीक दे किसी भला कर अगर किसी का भला नहीं कर सकते तो किसी का बुरा करने दी तोफीक भी ना दे बीरो ढा इस बारे की ख्याल है कमेंट करके लाजमी दस्यो रखियो अपना ढेर सारा ख्याल मिलेंगे अगली वीडियो दे अल्लाह हाफि